ਮੇਰਾ ਨਾਨਾ ਸੀ ਜੋ, ਢੇਰੂ ਮੇਰਾ ਨਾਨਾ ਸੀ ਜੋ, ਸਿਰ ਤੇ ਪੰਡ ਤੇ ਹੱਥ ਪਰੈਣੀ, ਤੁਰਦਾ ਆਉਂਦਾ ਬਲਦਾਂ ਪਿੱਛੇ, ਕਦੇ ਕਦੇ ਗੁਰੂ ਨਾਨਕ ਲੱਗਦਾ। ਢੇਰੂ ਮੇਰਾ ਨਾਨਾ ਸੀ ਜੋ, ਸਿਰ ਤੇ ਪੰਡ ਤੇ ਹੱਥ ਪਰੈਣੀ, ਤੁਰਦਾ ਆਉਂਦਾ ਬਲਦਾਂ ਪਿੱਛੇ, ਕਦੇ ਕਦੇ ਗੁਰੂ ਨਾਨਕ ਲੱਗਦਾ। ਢੇਰੂ ਦਾ ਦਿਲ ਢੇਰ ਬੜਾ ਸੀ, ਅੜੀਆਂ ਥੁੜੀਆਂ ਵੀ ਉਸ ਕੱਟ ਕੇ ਅਗਲੀ ਪੀੜ੍ਹੀ ਪੜ੍ਹਨੇ ਪਾਈ। ਕਦੇ ਕਦੇ ਉਹ ਹੁੰਦਾ ਕਹਿੰਦਾ, ਰਹਿਣੀ ਮੇਰੀ ਇਹੋ ਕਮਾਈ। ਨਾਨੀ ਮੇਰੀ ਬੜੀ ਸੁਨੱਖੀ, ਨਾਮ ਪਤਾ ਨਹੀਂ ਕਿਉਂ ਸੀ ਅੱਕੀ। ਨਾਨੀ ਮੇਰੀ ਬੜੀ ਸੁਨੱਖੀ, ਨਾਮ ਪਤਾ ਨਹੀਂ ਕਿਉਂ ਸੀ ਅੱਕੀ। ਰਸਨਾ ਉੱਤੇ ਰੱਬ ਵਸਦਾ ਸੀ, ਕਦੇ ਨਾ ਤੱਕੀ ਥੱਕੀ ਥੱਕੀ, ਬਸ ਨਾਮ ਪਤਾ ਨਹੀਂ ਕਿਉਂ ਸੀ ਅੱਕੀ। ਹਲ ਛੱਡ ਕੇ ਜਦ ਘਰ ਨੂੰ ਆਉਂਦਾ, ਨਾਨਾ ਮੇਰਾ ਬੜਾ ਸਖਾਉਂਦਾ। ਹਲ ਛੱਡ ਕੇ ਜਦ ਘਰ ਨੂੰ ਆਉਂਦਾ, ਨਾਨਾ ਮੇਰਾ ਬੜਾ ਸਖਾਉਂਦਾ। ਰੱਬ ਦਾ ਨਾਮ ਹੀ ਜਪਦਾ ਰਹਿੰਦਾ, ਧੌਲ ਧਰਮ ਜਿਵੇਂ ਪਿਆ ਨਿਭਾਉਂਦਾ। ਤਿੰਨ ਭਾਈਆਂ ਦੀ ਭੈਣ ਮਾਂ ਕੱਲੀ, ਤਿੰਨ ਭਾਈਆਂ ਦੀ ਭੈਣ ਮਾਂ ਕੱਲੀ, ਇਸੇ ਖੁਮਾਰੀ ਰਹਿੰਦੀ ਠੱਲੀ, ਇਸੇ ਖੁਮਾਰੀ ਰਹਿੰਦੀ ਟੱਲੀ। ਕਹਿੰਦੀ ਜੇ ਮੈਂ ਪੜ੍ਹ ਲਿਖ ਜਾਂਦੀ, ਹੁਣ ਨੂੰ ਤਾਂ ਮੈਂ ਜੱਜ ਹੋਣਾ ਸੀ। ਕਹਿੰਦੀ ਜੇ ਮੈਂ ਪੜ੍ਹ ਲਿਖ ਜਾਂਦੀ, ਹੁਣ ਨੂੰ ਤਾਂ ਮੈਂ ਜੱਜ ਹੋਣਾ ਸੀ। ਸ਼ਾਇਦ ਉਸਦਾ ਸੁਪਨਾ ਪੂਰਾ ਉਸ ਤੋਂ ਬਾਅਦ ਹੀ ਸੱਚ ਹੋਣਾ ਸੀ। ਦੇਖ ਜੇ ਲੈਂਦੀ ਪੋਤੀ ਨੂੰ ਜੱਜ, ਸ਼ਾਇਦ ਉਸਦਾ ਹੱਜ ਹੋਣਾ ਸੀ। ਦੇਖ ਜੇ ਲੈਂਦੀ ਪੋਤੀ ਨੂੰ ਜੱਜ, ਸ਼ਾਇਦ ਉਸਦਾ ਹੱਜ ਹੋਣਾ ਸੀ। ਮਾਮੇ ਦਾ ਪੁੱਤ ਹੋਇਆ ਪਾੜਾ, ਲੱਖਾਂ ਵਿੱਚੋਂ ਇੱਕ ਚੰਗਿਆੜਾ। ਮਾਮੇ ਦੀ ਧੀ ਹੋਈ ਪੜ੍ਹਾਕੂ, 100 ਯੁੱਧਾਂ ਦੀ ਇੱਕ ਲੜਾਕੂ। ਢੇਰ ਕਦੇ ਵੀ ਉੱਕ ਨਹੀਂ ਸਕਦੇ, ਦੁਨੀਆ ਅੱਗੇ ਝੁਕ ਨਹੀਂ ਸਕਦੇ। ਨਾਨਾ ਤੇ ਨਾਨੀ ਦੀ ਅਰਥੀ ਕੰਧਿਆਂ ਉੱਤੇ ਚੁੱਕਣ ਦਾ ਸੁੱਖ ਦੱਸ ਨਹੀਂ ਸਕਦਾ ਕੀ ਹੁੰਦਾ ਹੈ। ਨਾਨਾ ਤੇ ਨਾਨੀ ਦੀ ਅਰਥੀ ਕੰਧਿਆਂ ਉੱਤੇ ਚੁੱਕਣ ਦਾ ਸੁੱਖ ਦੱਸ ਨਹੀਂ ਸਕਦਾ ਕੀ ਹੁੰਦਾ ਹੈ। ਦਸਮ ਦਵਾਰ ਤੋਂ ਪਰਲੇ ਪਾਸੇ ਦੱਸ ਨਹੀਂ ਹੁੰਦਾ ਜੋ ਹੁੰਦਾ ਹੈ। ਦਸਮ ਦਵਾਰ ਤੋਂ ਪਰਲੇ ਪਾਸੇ ਦੱਸ ਨਹੀਂ ਹੁੰਦਾ ਜੋ ਹੁੰਦਾ ਹੈ। ਇੱਕ ਛੋਟੀ ਜਿਹੀ ਹੋਰ ਕਵਿਤਾ ਹੈਗੀ, ਗੱਡਾ।
ਤੇਰੇ ਬਿਨ ਮੇਰਾ ਗੱਡਾ ਖੜ੍ਹਿਆ, ਤੇਰੇ ਬਿਨ ਮੇਰਾ ਗੱਡਾ ਖੜ੍ਹਿਆ, ਖ਼ਬਰੇ ਕਦੋਂ ਕਹਾਵਤ ਬਣਸੀ। ਗਰਜ ਜ਼ਰੂਰਤ ਸਭ ਤੋਂ ਭਾਰੀ, ਗਰਜ ਜ਼ਰੂਰਤ ਸਭ ਤੋਂ ਭਾਰੀ, ਖੁਦ ਉੱਠਣੋਂ ਜਦ ਹੋ ਇਨਕਾਰੀ, ਕਹਿਣਾ ਪੈਂਦਾ ਸਰੇ ਬਜ਼ਾਰੀਂ, ਹਾਲ ਉਤਰਦੀ, ਚਾਲ ਵਿਗੜਦੀ, ਸੱਚਮੁੱਚ ਗੱਡਾ ਖੜ੍ਹ ਜਾਂਦਾ ਹੈ। ਭਾਰ ਜਦੋਂ ਪੈਂਦਾ ਗੱਡੇ ਤੇ, ਮਨ ਦੇ ਬਲਦ ਬਿਦਕ ਜਾਂਦੇ ਹਨ। ਭਾਰ ਜਦੋਂ ਪੈਂਦਾ ਗੱਡੇ ਤੇ, ਮਨ ਦੇ ਬਲਦ ਬਿਦਕ ਜਾਂਦੇ ਹਨ। ਕਾਲੇ ਫੂਲ ਬਲਦ ਨੂੰ ਲੈ ਕੇ ਬਾਬੇ ਨੇ ਜਦ ਗੱਡਾ ਵਾਹਿਆ, ਤਨ ਦਾ ਭਾਰ ਪਿਆ ਖੁਦ ਚੁੱਕਣਾ, ਮਨ ਦਾ ਭੌਰ ਟਿਕਾਣੇ ਆਇਆ। ਮਿਲ ਵਰਤਣ ਨੇ ਹੁੰਦੇ ਪਹੀਏ, ਸਾਂਝ ਜਦੋਂ ਵੀ ਮੁੱਕ ਜਾਂਦੀ ਹੈ, ਬਸ ਸੱਚਮੁੱਚ ਗੱਡਾ ਖੜ੍ਹ ਜਾਂਦਾ ਹੈ। ਗੱਡੇ ਪਿੱਛੇ ਡੰਡੇ ਲਾ ਕੇ, ਸਾਰਾ ਭਾਰ ਗੋੜੂਏ ਪਾ ਕੇ, ਗੱਡੇ ਪਿੱਛੇ ਡੰਡੇ ਲਾ ਕੇ, ਸਾਰਾ ਭਾਰ ਗੋੜੂਏ ਪਾ ਕੇ, ਖੋਲ੍ਹ ਪੈਂਜਣੀ ਪਹੀਏ ਲਾਹ ਕੇ, ਲੱਭਿਆ ਗੱਡਾ ਨਜ਼ਰ ਟਿਕਾ ਕੇ, ਗੱਡਾ ਉੱਥੇ ਕਿਤੇ ਨਾ ਲੱਭਾ। ਘਰ ਦੀ ਤੀਵੀਂ, ਨਿਆਣੇ ਸਿਆਣੇ ਗੱਡੇ ਦੇ ਹੀ ਅੰਗ ਹੁੰਦੇ ਹਨ। ਘਰ ਦੀ ਤੀਵੀਂ, ਨਿਆਣੇ ਸਿਆਣੇ ਗੱਡੇ ਦੇ ਹੀ ਅੰਗ ਹੁੰਦੇ ਹਨ। ਬਿਖਰ ਜਾਣ ਜੇ ਅੰਗ ਗੱਡੇ ਦੇ, ਬਸ ਸੱਚਮੁੱਚ ਗੱਡਾ ਖੜ੍ਹ
ਜਾਂਦਾ ਹੈ।
ਕਿਰਸਾਨੀ ਦਾ ਗੱਡਾ ਵਿੰਗਾ, ਹਾਲ ਸਦਾ ਉਤਰੀ ਰਹਿੰਦੀ ਹੈ। ਕਿਰਸਾਨੀ ਦਾ ਗੱਡਾ ਵਿੰਗਾ, ਹਾਲ ਸਦਾ ਉਤਰੀ ਰਹਿੰਦੀ ਹੈ, ਚਾਲ ਸਦਾ ਵਿਗੜੀ ਰਹਿੰਦੀ ਹੈ। ਰੁੱਤ ਗਰਮੀ ਦੀ ਹੋਣ ਸਿਆਲਾਂ, ਸਬਰਾਂ ਦਾ ਘੁੱਟ ਪੀਣਾ ਪੈਂਦਾ, ਵਾਧ ਘਾਟ ਨਾਲ ਜੀਣਾ ਪੈਂਦਾ। ਵਾਧ ਘਾਟ ਜਦ ਸਿਰ ਪੈ ਜਾਵੇ, ਬਸ ਸੱਚਮੁੱਚ ਗੱਡਾ ਖੜ੍ਹ ਜਾਂਦਾ ਹੈ। ਟਰੈਕਟਰ ਅਤੇ ਟਰਾਲੀ ਦਾ ਹੈ ਖੜ੍ਹਿਆ ਭਾਵੇਂ ਆਣ ਜ਼ਮਾਨਾ। ਟਰੈਕਟਰ ਅਤੇ ਟਰਾਲੀ ਦਾ ਹੈ ਖੜ੍ਹਿਆ ਭਾਵੇਂ ਆਣ ਜ਼ਮਾਨਾ। ਕੁਰਬਲ ਕੁਰਬਲ ਕਾਰਾਂ ਦੌੜਨ, ਸਮਾਂ ਨਹੀਂ ਹੈ ਹੁਣ ਇਨਸਾਨਾਂ। ਦੌੜ ਪਤਾ ਨਹੀਂ ਕਿਸ ਗੱਲ ਦੀ ਹੈ, ਬੰਦਾ ਖੁਦ ਵੀ ਸਮਝ ਨਾ ਸਕਿਆ। ਦੌੜ ਪਤਾ ਨਹੀਂ ਕਿਸ ਗੱਲ ਦੀ ਹੈ, ਬੰਦਾ ਖੁਦ ਵੀ ਸਮਝ ਨਾ ਸਕਿਆ। ਦੌੜ ਲਵੇ ਜਦ ਤਨ ਦਾ ਪੰਛੀ, ਸੱਚਮੁੱਚ ਗੱਡਾ ਖੜ੍ਹ ਜਾਂਦਾ ਹੈ। ਜੇ ਚਾਹੁੰਦੇ ਹੋ ਖੜ੍ਹੇ ਨਾ ਗੱਡਾ, ਜੇ ਚਾਹੁੰਦੇ ਹੋ ਖੜ੍ਹੇ ਨਾ ਗੱਡਾ, ਨਾਮ ਸ਼ਬਦ ਹੀ ਵਧੀਆ ਢੱਗਾ। ਹੱਥ ਦਾ ਛੱਡ ਕੇ, ਮਨ ਦਾ ਵਾਹ ਕੇ, ਖੜ੍ਹਦਾ ਖੁਦੋਂ ਢਾਲ ਬਣਾ ਕੇ, ਫੇਰ ਕਦੇ ਨਾ ਹਾਲ ਉਤਰਦੀ, ਚੂਲਾਂ ਕੱਸਦਾ ਆਪ ਬਣਾ ਕੇ, ਫੇਰ ਕਦੇ ਨਾ ਥੁੜਦਾ ਝੱਗਾ, ਫੇਰ ਕਦੇ ਨਾ ਅੜਦਾ ਅੱਗਾ, ਫੇਰ ਕਦੇ ਨਾ ਖੜ੍ਹਦਾ ਗੱਡਾ।
ਖੜ੍ਹਦਾ ਗੱਡਾ। ਵਾਹ ਜੀ ਵਾਹ, ਨਾਮ ਹੀ।
ਵਾਹ।